ਤੁਸੀਂ ਕੱਲ ਤਪੱਸੋ ਜਿਹੜੀਆਂ ਨਿਊਜ਼ ਦੇਖੀਆਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਇੱਕ ਬਹੁਤ ਵੱਡੀ ਜੰਗ ਜਿਹੜੀ ਆ ਉਹ ਗੈਂਗਸਟਰ ਦੇ ਖਿਲਾਫ ਆ ਨਾ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਆ ਬਹੁਤ ਸਾਡਾ ਤਹਿਈਆ ਅਸੀਂ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਆ ਉਸੋ ਗੱਲ ਹੈ ਉਹ ਤੇ ਸ਼ਰਮਨੀ ਕਾਲੀ ਦਲ ਦੇ ਆਗੂ ਜਿਸ ਟਰਗ ਨਾਲ ਗਏ ਸਰਦਾਰ ਸੁਖਬੀ ਸਿੰਘ ਬਾਦਲ ਧਾਮੀ ਸਾਹਿਬ ਹੋ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉਹਨਾਂ ਨੇ ਸਮੂਲੀਅਤ ਕਰਕੇ ਇਹ ਚੀਜ਼ ਦੱਸਾ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਵਿੱਚ ਆਉਂਦੀ ਹੈ ਕਿ ਅਸੀਂ ਗੈਸਟਰ ਖਤਮ ਕਰਦੇ ਹਾਂ ਤੇ ਕਾਲੀ ਦਲ ਪੰਜਾਬ ਦੇ ਵਿੱਚ ਗੈਸਟਰ ਨੂੰ ਕਿੱਦਾਂ ਪਾਲ ਦਿਆ ਕਿੱਦਾਂ ਉਹਨਾਂ ਨੇ ਪਦਵਾਦਾਂ ਨਾਲ ਫੈਲਿਆ ਇੱਕ ਪਾਸੇ ਤਾਂ ਤੁਜੇ ਤੇ ਜਦੋਂ ਸਖਮੀ ਬਾਦੋ ਗੈਂਗਸਟਰਾਂ ਦਾ ਖਤਮ ਨਹੀਂ ਹੋ ਰਿਆ ਜੀ ਅਸੀਂ ਆਏ ਤੇ ਅਸੀਂ ਗੈਂਗਸਟਰ ਖਤਮ ਕਰਦੇ ਆਂਗੇ ਤੇ ਦੂਜੇ ਪਾਸੇ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ ਵਿੱਚ ਸ਼ਾਮਲ ਹੋ ਕੇ ਸਦਾ ਸਬੀਰ ਸਿੰਘ ਔੜੀ ਇਹ ਗੱਲ ਪ੍ਰੂਫ ਕਰਵੇ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਆ ਉਹ ਗੈਂਗਸਟਰਾਂ ਦੇ ਸਿੱਤੇ ਆ ਤੇ ਉਹ ਗੈਂਗਸਟਰਾਂ ਨੂੰ ਵਾਰ ਤੱਕ ਜਿਹੜਾ ਉਹ ਪੰਜਾਬ ਦੀ ਸਤਾ ਤੇ ਹੋਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾ ਆਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਦਜੀਬ ਨੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਸਾਲ ਘੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅਤਵਾਦੀ ਪੱਠੀ ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਜੈਕਸਟ ਬਰਾ ਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਬੂਟ ਦੇ ਵਿੱਚ ਹੈ ਜਿੱਦਾਂ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਮੁੰਡਿਆਂ ਨੂੰ ਜਿਹੜਾ ਆਸਾਂ ਫਲਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਫੱਕਿਆ ਸੀਗਾ ਜਿੱਥੇ ਕਾਂਗਰਸ ਵੱਲੋਂ ਜੁੰਮਿਆਦ ਸੀਗੀ ਉੱਥੇ ਕਾਲੀਦ ਦਾ ਉਹਦੇ ਲਈ ਨਾਲ ਦੀ ਨਾਲ ਮੁਖਤੌਤ ਤੇ ਜੁੰਮਿਆਦ ਸੀਗਾ ਜੋ ਅੰਜ ਵੀ ਸੁਖਵੀਰ ਸਿੰਘ ਬਾਦਲ ਉਹ ਨਹੀਂ ਜਿੰਨ੍ਹਾਂ ਨੇ ਕਾਲੀਦ ਦੇ ਪੱਲੇ ਪੁੱਛਦੀ ਹੈ ਅਜਿਹਾ ਜੋ ਹੈ ਮਾਲ ਪਰ ਉਹ ਪੰਜਾਬ ਦੇ ਮੁੰਡੇ ਜਿਨ੍ਹਾਂ ਨੂੰ ਗੈਕਸਰ ਬਣਾ ਕੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗੇ ਦੀ ਪੱਟੀ ਦੇ ਵਿੱਚ ਜਿਹੜਾ ਕਾਂਗਰਸ ਤੇ ਕਾਲੀਆਂ ਦੇ ਤੱਕਿਆ ਉਹ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰ ਨੂੰ ਪਾ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਦਾ ਤੋਂ ਹੰਸੇਬੰਦੀ ਸਰਕਾਰ ਦੇ ਲਈ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੀਦਾ ਇਹ ਲੋਕ ਦੇ ਜਿਹੜੇ ਗੈਂਗਸਟਰ ਦੇ ਨਾਲ ਆਪਣੀਆਂ ਸਾਂਝਾ ਬਾਦਾਂ ਦੇ ਪਰਵਾਹਾਂ ਦੇ ਵਿਆਰਤ ਜ਼ਿਆਦੇ ਤੇ ਇਹ ਸਾਬਤ ਕਰਦੇ ਕਿ ਪੰਜਾਬ ਦੇ ਅੰਦਰ ਦੇ ਅੱਜ ਗੈਂਗਸਟਰ ਬਾਦ ਆ ਗਏ ਉਹਦੇ ਲਈ ਕਾਲੀ ਦਲ ਜ਼ਿੰਮੇਵਾਰ ਹਨ ਕਾਲੀ ਦਲ ਉਹਨਾਂ ਦਾ ਗੈਂਗਸਟਰ ਦੇ ਨਾਲ ਆਪਣੇ ਸਵੰਧ ਜਿਹੜੇ ਲੱਗ ਲਿਆ ਸੋ ਪੰਜਾਬੀਓ ਇੰਨਾ ਕੁ ਸਾਵਧਾਨ ਰਹਿਣਾ ਪਹਿਲਾਂ ਇਹਨਾਂ ਦੇ ਬਾਪ ਦੇ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਚੱਕਿਆ ਸੀਗਾ ਹੁਣ ਸੁਖਬੀਰ ਬਾਦਲ ਆਪਣੀ ਕੁਰਸੀ ਵਾਸਤੇ ਇੱਕ ਵਾਰ ਫੇਰ ਪੰਜਾਬ ਨੂੰ ਗੈਸਟਰ ਰਾਜ ਜਿਹੜਾ ਅੱਗ ਦੀ ਪੱਠੀ ਵਿੱਚ ਝੁਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਸਤਕਨੇ ਰਹਿਣਾ ਇਹਨਾਂ ਦੇ ਕੋਲ ਪਰ ਅਸੀਂ ਸਨ ਪ੍ਰੋਮੋਸਰ ਇਹ ਜੋ ਮੱਦੀ ਕਰਨ ਅਸੀਂ ਪੰਜਾਬ ਦੇ ਵਿੱਚੋਂ ਗੈਸਟਰ ਰਾਜ ਦਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਜਿਹੜਾ ਉਹ ਖਤਮ